ਇਹ ਇਦਾਂ ਦਾ ਸਬਜੈਕਟ ਆ ਵੀ ਲੋਕਾਂ ਨੂੰ ਇਸ ਚੀਜ਼ ਬਾਰੇ ਬਹੁਤ ਜ਼ਿਆਦਾ ਅਵੇਅਰ ਹੋਣਾ ਪੈਣਾ ਵੀ ਅਸੀਂ ਕਿੱਦਾਂ ਦਾ ਲੀਡਰ ਆਪਣੇ ਲਈ ਚੁਣ ਰਹੇ ਹਾਂ।
ਹਾਂ ਹਾਂ
ਜੇ ਅਸੀਂ ਲੀਡਰ ਉਹਨੂੰ ਉਹਦੇ ਲਈ ਚੁਣ ਰਹੇ ਹਾਂ, ਉਹ ਸਾਡੇ ਲਈ ਨੁਕਸਾਨ।
ਹਾਂ
ਇੱਕ ਸਹੀ ਲੀਡਰ ਦੀ ਪਹਿਚਾਣ ਹੀ ਹੁੰਦੀ ਉਹ ਸਮਾਜ ਬਾਰੇ ਕਿੰਨਾ ਕੁ ਚੰਗਾ ਸੋਚਦਾ, ਕਿੰਨਾ ਕੁ ਚੰਗਾ ਕੰਮ ਕਰਦਾ।
ਹਾਂ ਕੰਮ ਕਰਦਾ।
ਪੁਰਾਣੇ ਸਮਿਆਂ ਦੇ ਵਿੱਚ ਬਹੁਤ ਗ੍ਰੇਟ ਲੀਡਰ ਰਹੇ ਆ, ਮਾਰਕਸ ਔਰੇਲੀਅਸ, ਆਪਾਂ ਪਿੱਛੇ ਵੀ ਉਹਨਾਂ ਦੀ ਫਿਲਾਸਫੀ ਦੀ ਗੱਲ ਕੀਤੀ ਰਹੀ ਆ, ਤੇ ਬਹੁਤ ਰਹੇ ਆ।
ਹਾਂ। ਹਾਂਜੀ ਹਾਂਜੀ ਗੱਲ ਕੀਤੀ ਸੀ।
ਬਾਬਾ ਸਾਹਿਬ ਅੰਬੇਡਕਰ ਇੰਡੀਆ ਦੇ ਸਭ ਤੋਂ ਵੱਡੇ ਜਿਨ੍ਹਾਂ ਨੂੰ ਗ੍ਰੇਟ ਲੀਡਰ ਮੰਨਿਆ ਜਾਂਦਾ ਆ ਤੇ ਫਿਲਾਸਫਰ ਵੀ ਮੰਨਿਆ ਜਾਂਦਾ, ਤੇ ਜਿਹੜੇ ਮਤਲਬ ਜਿਨ੍ਹਾਂ ਨੇ ਆਪਣੇ ਤੋਂ ਘੱਟ ਸਮਾਜ ਲਈ ਜ਼ਿਆਦਾ ਕੰਮ ਕੀਤਾ।
ਫਿਲਾਸਫਰ ਵੀ ਮੰਨਿਆ ਜਾਂਦਾ, ਲੀਡਰ ਮੰਨਿਆ, ਹਾਂ, ਜ਼ਿਆਦਾ ਕੰਮ ਕੀਤਾ,
ਸਮਾਜ ਲਈ ਕੰਮ ਕਰਨਾ ਹੀ ਇੱਕ ਲੀਡਰਸ਼ਿਪ ਦੀ ਵਧੀਆ ਕੁਆਲਿਟੀ ਮੰਨੀ ਜਾਂਦੀ।
ਕੁਆਲਿਟੀ ਹੈ। ਮਤਲਬ ਇੱਕ ਚੀਜ਼ ਹੋਰ ਮੈਂ ਪੰਜਾਬ ਦੇ ਸੰਦਰਭ 'ਚ ਕਹਿਣਾ ਚਾਹਾਂਗਾ। ਆ ਮੈਂ ਪਿਛਲੇ ਚਾਰ ਸਾਲ ਤੋਂ ਇੱਥੇ ਵਾਪਸ ਆ ਕੇ ਕੈਨੇਡਾ ਤੋਂ ਮੈਂ ਦੇਖ ਰਿਹਾ, ਬਹੁਤ ਸਾਰੇ ਮੈਂ ਐਸੇ ਲੀਡਰ ਦੇਖੇ ਆ ਜਿਹੜੇ ਮਤਲਬ ਕਹਿੰਦੇ ਆ ਅਸੀਂ ਲੀਡਰ ਆ, ਕੋਈ ਸੰਗਠਨ ਚਲਾ ਰਹੇ ਆ ਜਾਂ ਕਿਸੇ ਵੀ ਲੈਵਲ ਤੇ, ਜਦੋਂ ਉਹਨਾਂ ਦੀ ਇਮਾਨਦਾਰੀ, ਕਿੰਨੇ ਇਮਾਨਦਾਰ ਆ ਕਿੰਨੇ ਨਹੀਂ ਆ, ਕਿਸੇ ਦੀ ਇਮਾਨਦਾਰੀ ਜੱਜ ਕਰਨੀ ਥੋੜੀ ਔਖੀ ਆ।
ਹੂੰ
ਜਦੋਂ ਤੇ ਤੁਸੀਂ ਵਰਤਦੇ ਨਹੀਂ, ਚੰਗੀ ਤਰ੍ਹਾਂ ਜਾਣਦੇ ਨਹੀਂ, ਤੁਹਾਨੂੰ ਨਹੀਂ ਪਤਾ ਲੱਗਦਾ ਕਿ ਉਹ ਇਮਾਨਦਾਰ ਆ ਕਿ ਬੇਈਮਾਨ ਆ।
ਹੂੰ ਹੂੰ
ਚਲੋ ਇਹ ਤਾਂ ਇੱਕ ਇਦਾਂ ਦਾ ਟੈਸਟ ਆ ਜਿਹੜਾ ਥੋੜਾ ਸਮਾਂ ਲੱਗਦਾ ਜਿਹਦੀ ਪਰਖ ਕਰਨ ਵਾਸਤੇ।
ਹੂੰ
ਪਰ ਜਿਹੜਾ ਦੂਜਾ ਟੈਸਟ ਹੈ ਜਿਹੜਾ ਬਾਬਾ ਸਾਹਿਬ ਨੇ ਸਾਨੂੰ ਦਿੱਤਾ ਕਿ leader should be honest and intelligent, ਜਿਹੜੀ ਦੂਜੀ ਕੁਆਲਿਟੀ ਉਹਨਾਂ ਨੇ ਕਹੀ ਇੰਟੈਲੀਜੈਂਸ ਦੀ, ਵੀ ਉਹ ਇੰਟੈਲੀਜੈਂਟ ਕਿੰਨੇ ਆ, ਪੜ੍ਹੇ ਲਿਖੇ ਕਿੰਨੇ ਆ, ਵਿਦਵਾਨ ਕਿੰਨੇ ਆ।
ਹੂੰ ਹੂੰ
ਬਹੁਤ ਸਾਰੇ ਮੈਂ ਪੰਜਾਬ 'ਚ ਐਸੇ ਸੰਸਥਾਵਾਂ ਦੇ ਜਾਂ ਐਸੇ ਮੈਂ ਦੇਖਦਾ ਜਿਹੜੇ ਲੋਕ ਉਹਦੀ ਅਗਵਾਈ ਕਰ ਰਹੇ ਆ, ਜਦੋਂ ਮੈਂ ਉਹਨਾਂ ਦੀ ਐਜੂਕੇਸ਼ਨ ਬਾਰੇ ਪਤਾ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹਨਾਂ ਦੇ ਕੋਈ ਐਜੂਕੇਸ਼ਨ ਹੈ ਹੀ ਨਹੀਂ।
ਹੂੰ
ਕਈ ਤਾਂ ਬਾਰ੍ਹਵੀਂ ਤੱਕ ਵੀ ਨਹੀਂ ਪੜ੍ਹੇ ਹੋਏ।
ਬਿਲਕੁਲ।
ਤੇ ਇੱਕ ਮੈਂ ਬਾਬਾ ਸਾਹਿਬ ਦੇ ਬਾਰੇ ਪੜ੍ਹ ਰਿਹਾ ਸੀਗਾ, ਤੇ ਬਾਬਾ ਸਾਹਿਬ ਦੀ ਇੱਕ ਇੱਕ ਉਹਨਾਂ ਨੇ ਸੰਸਥਾ ਬਣਾਈ ਸੀ, ਮੇਰਾ ਖਿਆਲ ਹੈ ਪੀਪਲਸ ਐਜੂਕੇਸ਼ਨ ਸੁਸਾਇਟੀ, ਜਿਹੜੀ ਉਹਨਾਂ ਨੇ ਐਜੂਕੇਸ਼ਨ ਵਾਸਤੇ ਬਣਾਈ, ਸ਼ਾਇਦ ਉਹ ਸੀਗੀ।
ਹੂੰ
ਜਦੋਂ ਮੈਂ ਉਹਦੀ ਬਾਡੀ ਪੜ੍ਹੀ, ਉਹਦੀ ਲਿਸਟ ਪੜ੍ਹੀ, ਜਿਹੜੇ ਲੋਕ ਉਹਨਾਂ ਦੇ ਨਾਲ ਸੀਗੇ ਮੈਂਬਰ ਉਸ ਬਾਡੀ ਦੇ, ਕਮੇਟੀ ਦੇ ਜਿਹੜੇ ਪਹਿਲੇ ਮੈਂਬਰ ਬਣੇ, ਜਦੋਂ ਮੈਂ ਉਹਨਾਂ ਸਾਰਿਆਂ ਦੇ ਨਾਂ ਪੜ੍ਹੇ ਤੇ ਬਾਬਾ ਸਾਹਿਬ ਦੇ ਨਾਲ ਜਿਹੜੀਆਂ ਡਿਗਰੀਆਂ ਲਿਖੀਆਂ ਸੀਗੀਆਂ, B A, M A, P H D, D S C, bar at law,
ਹੂੰ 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 ਹੂੰ
Baba Sahib ਦੇ ਬਰਾਬਰ ਐਜੂਕੇਸ਼ਨ ਉਹਨਾਂ ਪੰਦਰਾਂ ਸੋਲਾਂ ਬੰਦਿਆਂ 'ਚ ਤਾਂ ਚਲੋ ਕਿਸੇ ਦੀ ਨਹੀਂ ਸੀ, ਪਰ ਫਿਰ ਵੀ ਉਹ ਲੋਕ ਬਹੁਤ ਹਾਈਲੀ ਕੁਆਲੀਫਾਈਡ ਸੀਗੇ, ਐਜੂਕੇਟਡ ਸੀਗੇ।
ਹੂੰ ਐਜੂਕੇਟਡ। ਹੂੰ
ਉਹਨਾਂ ਪੰਦਰਾਂ ਸੋਲਾਂ ਦੇ ਵਿੱਚੋਂ ਚਾਰ ਪੰਜ ਬਾਬਾ ਸਾਹਿਬ ਵਾਂਗੂ ਬਾਰ ਐਟ ਲਾਅ ਸੀ ਇੰਗਲੈਂਡ ਤੋਂ, ਔਰ ਕਈ ਐਲ ਐਲ ਐਮ ਸੀਗੇ, ਐਲ ਐਲ ਬੀ ਸੀਗੇ, ਤੇ ਦੋ ਤਿੰਨ ਪੀ ਐਚ ਡੀ ਵੀ ਸੀਗੇ।
ਅੱਛਾ। ਹੂੰ ਹੂੰ ਹੂੰ
ਯਾਨੀ ਉਹ ਸਾਰੀ ਲਿਸਟ ਤੁਸੀਂ ਦੇਖੋ, ਤੁਹਾਨੂੰ ਪਤਾ ਲੱਗਦਾ ਵੀ ਇਸ ਕਮੇਟੀ ਦੇ ਜਿੰਨੇ ਵੀ ਮੈਂਬਰ ਆ, ਸਾਰੇ ਦੇ ਸਾਰੇ ਪੜ੍ਹੇ ਲਿਖੇ ਵਿਦਵਾਨ, ਇੰਟੈਲੀਜੈਂਟ, ਇੰਟੈਲੈਕਚੁਅਲ ਟਾਈਪ ਦੇ ਬੰਦੇ ਆ।
ਹੂੰ ਹੂੰ
ਜਦੋਂ ਇਹ ਲੋਕ ਸਮਾਜ ਦੀ ਅਗਵਾਈ ਕਰਦੇ ਆ ਤਾਂ ਸਮਾਜ ਨੂੰ ਚੰਗੀ ਸੇਧ ਦਿੰਦੇ ਆ, ਜੇ ਉਹ ਇਮਾਨਦਾਰ ਵੀ ਹੈਗੇ ਆ ਤਾਂ।
ਹੂੰ ਹੂੰ
ਪਰ ਮੈਂ ਅੱਜ ਦੇਖਿਆ ਬਹੁਤ ਸਾਰੇ ਸਾਡੇ ਐਸੇ ਸੰਸਥਾਵਾਂ ਆ ਜਾਂ ਐਸੇ ਸੰਗਠਨ ਬਣੇ ਹੋਏ ਆ ਜਿਨ੍ਹਾਂ ਦੀ ਅਗਵਾਈ ਕਰਨ ਵਾਲੇ ਲੋਕਾਂ ਦੀ ਜਦੋਂ ਮੈਂ ਦੇਖਦਾ ਵੀ ਇਹਨਾਂ ਦੀ ਕੁਆਲੀਫਿਕੇਸ਼ਨ ਕੀ ਆ, ਉਹ ਇਮਾਨਦਾਰ ਹੈ ਕਿ ਨਹੀਂ ਹੈ, ਇਹ ਤਾਂ ਚਲੋ ਅਲੱਗ ਮਸਲਾ ਹੈ, ਇੰਨੀ ਜਲਦੀ ਆਪਾਂ ਕਿਸੇ ਨੂੰ ਨਹੀਂ ਕਹਿ ਸਕਦੇ ਕਿ ਇਮਾਨਦਾਰ ਹੈ ਕਿ ਬੇਈਮਾਨ ਹੈ, ਉਹ ਤਾਂ ਕੁਝ ਸਮੇਂ ਬਾਅਦ ਹੀ ਪਤਾ ਲੱਗਣਾ ਸ਼ੁਰੂ ਹੁੰਦਾ।
ਹੂੰ ਹੂੰ ਹੂੰ
ਪਰ ਜਿਹੜੀ ਉਹਨਾਂ ਦੀ ਕੁਆਲੀਫਿਕੇਸ਼ਨ ਜਦੋਂ ਆਪਾਂ ਦੇਖਦੇ ਹਾਂ, ਇੰਟੈਲੀਜੈਂਸ ਦੇਖਦੇ ਹਾਂ, ਤੇ ਸਾਨੂੰ ਕਿਤੇ ਨਜ਼ਰ ਹੀ ਨਹੀਂ ਆਉਂਦੀ।
ਹੂੰ
ਤੇ ਸਮਾਜ ਜਿਹੜਾ ਆ ਇਦਾਂ ਦੇ ਬਹੁਤ ਸਾਰੇ ਲੋਕਾਂ ਨੂੰ ਆਪਣਾ ਆਗੂ ਮੰਨ ਵੀ ਲੈਂਦਾ ਆ, ਮੰਨ ਕੇ ਵੀ ਚੱਲ ਰਿਹਾ।
ਹੂੰ ਹੂੰ ਹੂੰ
ਤੇ ਇਸ ਕਰਕੇ ਸਾਨੂੰ ਬਹੁਤ ਗੌਰ ਕਰਨਾ ਚਾਹੀਦਾ ਕਿ ਲੀਡ ਕਰਨ ਵਾਲੇ ਲੋਕ ਸਮਾਜ ਨੂੰ ਹਮੇਸ਼ਾ ਇਮਾਨਦਾਰ ਔਰ ਪੜ੍ਹੇ ਲਿਖੇ ਇੰਟੈਲੀਜੈਂਟ ਲੋਕ ਹੀ ਹੋਣੇ ਚਾਹੀਦੇ।
ਹੂੰ ਪੜ੍ਹੇ ਲਿਖੇ ਹੋਣੇ ਚਾਹੀਦੇ।